मोदी है तो, मोदी है तो, हर हर मोदी, हर हर मोदी, भारत माता की, भारत माता की, भारत माता की। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ।
ਸਮਾਣਾ।
ਔਰ ਇੱਕ ਗੱਲ ਮੈਂ ਹੋਰ ਨਾਲ ਸਾਂਝੀ ਕਰ ਦੇਵਾਂ, ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਕਿਹਾ ਹੈ ਕਿ ਡਬਲ ਇੰਜਨ ਦੀ ਸਰਕਾਰ ਬਣੇਗੀ, ਔਰ ਮੈਂ ਵੀ ਤੁਹਾਨੂੰ ਅੱਜ ਦਾਅਵੇ ਨਾਲ ਕਹਿਣਾ, ਜਿਸ ਤਰ੍ਹਾਂ ਮੈਨੂੰ ਲੁਧਿਆਣਾ ਤੋਂ ਖਬਰਾਂ ਮਿਲੀਆਂ ਨੇ, ਡਬਲ ਇੰਜਨ ਸਰਕਾਰ ਦਾ ਮੁੱਢ ਬੱਝ ਰਿਹਾ ਹੈ। ਔਰ ਜਿੱਥੇ ਭਾਰਤੀ ਜਨਤਾ ਪਾਰਟੀ ਲੁਧਿਆਣਾ ਤੋਂ ਜਿੱਤ ਰਹੀ ਹੈ, ਉੱਥੇ ਪੰਜਾਬ ਦੇ ਵਿੱਚ 2027 ਦੇ ਵਿੱਚ ਡਬਲ ਇੰਜਨ ਦੀ ਸਰਕਾਰ ਬਣੇਗੀ ਔਰ ਪੰਜਾਬ ਦੇ ਵਿੱਚ ਰਹਿੰਦੇ ਜਿਹੜੇ ਵਿਕਾਸ ਦੇ ਕੰਮ ਹੈ, ਉਹਨਾਂ ਨੂੰ ਆਪਾਂ ਪੂਰੇ ਕਰਾਂਗੇ। ਔਰ ਭਰਾਓ, ਕਿਉਂਕਿ ਨਰਿੰਦਰ ਮੋਦੀ ਜੀ, ਮੈਂ ਜਿਹੜੇ ਉਹਨਾਂ ਨੂੰ ਉਹਨਾਂ ਦੇ ਸੁਭਾਅ ਤੋਂ ਵੀ ਜਾਣਦਾ, ਬੜੇ ਮਿਹਨਤੀ ਨੇ। ਹੁਣ ਤੁਸੀਂ ਦੇਖੋ, ਸੂਬੇ ਦੇ ਮੁੱਖ ਮੰਤਰੀ ਰਹੇ 13-14 ਸਾਲ, ਇੱਕ ਦਿਨ ਦੀ ਛੁੱਟੀ ਨਹੀਂ। ਬਤੌਰ ਪ੍ਰਧਾਨ ਮੰਤਰੀ 11 ਸਾਲ ਹੋ ਗਏ, ਇੱਕ ਦਿਨ ਦੀ ਛੁੱਟੀ ਨਹੀਂ। ਔਰ 18 ਤੋਂ ਲੈ ਕੇ 20-20 ਘੰਟੇ ਰੋਜ਼ਾਨਾ ਕੰਮ ਕਰਦੇ। ਔਰ ਕਈ ਵਾਰ ਆਪਾਂ ਜੇ 2-4 ਘੰਟੇ ਕੰਮ ਕਰ ਲਈਏ ਨਾ, ਆਪਣੇ ਮਨ 'ਚ ਫਤੂਰ ਆ ਜਾਂਦਾ ਵੀ ਬੜਾ ਕੰਮ ਕੀਤਾ ਪਾਰਟੀ ਦਾ। ਪਰ ਭਾਈ ਭਰਾਓ, ਇਸ ਗੱਲ ਤੋਂ ਸਾਡਾ ਆਈਕਨ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਉਹਨਾਂ ਨੇ ਇਹ ਜਿਹੜਾ ਬਦਲਾਵ ਲਿਆਂਦਾ ਹੈ ਉਹਨਾਂ, ਜਿਹੜੀ ਇਹ ਸਰਕਾਰ ਹੈ, ਜਿੱਥੇ ਤਕਨੀਕ ਲਿਆਂਦੀ ਹੈ, ਉੱਥੇ ਨਾਲ ਦੀ ਨਾਲ ਤਰੱਕੀ ਲਿਆਂਦੀ ਹੈ। ਜਿੱਥੇ ਸ਼ਾਸਨ ਹੈ, ਸ਼ਾਸਨ ਨੂੰ ਸੇਵਾ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਪੇਸ਼ ਕੀਤਾ ਹੈ।
ਮੁਖਤਿਆਰ ਸਿੰਘ ਮੋਖਾ ਜੀ, ਮਨੀਸ਼ ਰੌਕੀ ਜੀ, ਸਾਰੇ ਸਤਿਕਾਰਯੋਗ, ਸਾਰੇ ਸਾਡੇ ਮੰਡਲ ਪ੍ਰਧਾਨ ਜਤਿੰਦਰ ਸ਼ਰਮਾ ਜੀ, ਸਾਡੇ ਡਿਸਟ੍ਰਿਕਟ ਦੇ ਜਨਰਲ ਸਕੱਤਰ ਡਾਕਟਰ ਸ਼ੈਲੀ ਜੀ, ਔਰ ਸਾਰੇ ਹੀ ਮੇਰੇ ਸਾਹਮਣੇ ਬੀਜੇਪੀ ਦੀ ਰੀੜ੍ਹ ਦੀ ਹੱਡੀ ਬੈਠੇ ਨੇ। ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਅੱਜ ਆਪਾਂ ਜੋ ਮੀਟਿੰਗ ਆਪਾਂ ਸਾਡੇ ਸਤਿਕਾਰਯੋਗ ਪ੍ਰਧਾਨ ਜੀ ਨਰਿੰਦਰ ਮੋਦੀ ਜੀ ਨੇ ਉੱਚਾ ਲੈ ਕੇ ਗਏ ਨੇ, ਉਹਦੀ ਆਪਾਂ ਅੱਜ ਗਿਣਤੀ ਕਰਾਉਣ ਵਾਸਤੇ ਔਰ ਲੋਕਾਂ ਦੇ ਵਿੱਚ ਦੱਸਣ ਵਾਸਤੇ ਅੱਜ ਖੜੇ ਹੋਏ ਹਾਂ। ਮੇਰਾ ਮੁੱਦਾ ਸਿਰਫ ਇੱਕੋ ਹੀ ਹੈ, ਪੰਜਾਬ ਦੇ ਜੋ ਲੋਕ ਜਿਨ੍ਹਾਂ ਨੂੰ ਇਹ ਕਹਿ ਕੇ ਡਰਾਇਆ ਜਾਂਦਾ ਹੈ ਜੇ ਬੀਜੇਪੀ ਆਏਗੀ ਤੇ ਸਿੱਖਾਂ ਨਾਲ ਬਹੁਤ ਜ਼ਿਆਦਾ ਵਿਤਕਰਾ ਹੋਏਗਾ, ਪਰ ਮੈਂ ਇਸ ਸਟੇਜ ਤੋਂ ਇਹ ਦੱਸਣਾ ਚਾਹੁੰਦਾ ਹਾਂ, ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਜੀ ਨੇ ਸਿੱਖਾਂ ਦੇ ਵਾਸਤੇ ਕੀਤਾ ਹੈ। ਜੇ ਉਹਨਾਂ ਨੇ ਪਟਨਾ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਨ ਮਨਾਇਆ, ਉੱਥੇ ਵੀ ਜਾ ਕੇ ਨਤਮਸਤਕ ਹੋਏ। ਜੇ ਗੁਰੂ ਤੇਗ ਬਹਾਦਰ ਜੀ ਦਾ 400 ਸਾਲਾਂ ਉੱਥੇ ਵੀ ਜਾ ਕੇ ਬੰਗਲਾ ਸਾਹਿਬ ਦੇ ਵਿੱਚ ਜਾ ਕੇ ਦਿੱਲੀ ਦੇ ਵਿੱਚ ਨਤਮਸਤਕ ਹੋਏ। ਤੇ ਸਭ ਤੋਂ ਵੱਡਾ ਜੋ ਉਹਨਾਂ ਨੇ ਕਾਰਜ ਕੀਤਾ, ਜੋ ਸਾਡੇ ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ 'ਚ ਸ਼ਹੀਦ ਹੋਏ, ਉਹਨਾਂ ਦਾ ਜੋ ਹੈ ਬਾਲ ਦਿਵਸ ਜੋ ਹੈ ਮਨਾਉਣ ਵਾਸਤੇ ਸਾਰੇ ਵਰਲਡ ਦੇ ਵਿੱਚ ਇਹ ਨਾਂ ਰੋਸ਼ਨ ਕੀਤਾ ਕਿ ਅਸੀਂ ਜਿਹੜੇ ਨੰਨੇ ਮੁੰਨੇ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਸ਼ਹੀਦ ਹੋਏ ਸਨ, ਜਿਨ੍ਹਾਂ ਨੇ ਇਸ ਹਿੰਦੁਸਤਾਨ ਦੀ ਸੁਰੱਖਿਆ ਵਾਸਤੇ ਔਰ ਸਿੱਖੀ ਦੀਆਂ ਨੀਹਾਂ ਰੱਖਣ ਵਾਸਤੇ ਆਪਣਾ ਸਾਰਾ ਪਰਿਵਾਰ ਵਾਰਿਆ, ਉਹਨਾਂ ਦੀ ਜਿਹੜਾ ਤਕਰੀਬਨ ਸ਼ਹੀਦੀ ਨੂੰ ਸ਼ਰਧਾਂਜਲੀ ਦੇਣ ਵਾਸਤੇ ਮੋਦੀ ਜੀ ਨੇ ਸਿੱਖਾਂ ਦੇ ਵਿੱਚ ਬਹੁਤ ਜ਼ਿਆਦਾ, ਮੈਂ ਕਹਿੰਦਾ, ਇਹ ਕੰਮ ਕੀਤਾ। ਔਰ ਕਿਸਾਨਾਂ ਵਾਸਤੇ ਵੀ ਉਹਨਾਂ ਨੇ ਬਹੁਤ ਜ਼ਿਆਦਾ ਜਿੱਥੇ ਐਮਐਸਪੀ ਦਿੱਤੀ, ਮੈਂ ਸਮਝਦਾ ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ ਹੈ। ਮੈਂ ਜ਼ਿਆਦਾ ਨਹੀਂ ਬੋਲਣਾ ਕਿਉਂਕਿ ਬੁਲਾਰੇ ਬਹੁਤ ਨੇ। ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਵੀ ਜਿਹੜੇ ਬੁਲਾਰੇ, ਕੋਈ ਵੀ ਜਿਹੜੇ ਉਰੇ ਬੈਠੇ ਨੇ ਮੇਰੇ ਸਾਥੀਓ, ਬਾਹਰ ਨਾ ਜਾਣ। ਬਹੁਤ ਮੀਟ ਹੈ, ਇਹ ਸਾਡੀ ਪ੍ਰੋਫੈਸ਼ਨਲ ਮੀਟ ਹੈ। ਇਹਦੇ ਵਿੱਚ ਸਾਡਾ ਵਿਸ਼ੇਸ਼ ਤੌਰ ਤੇ ਜਿਹੜਾ ਸਾਡਾ ਪੱਤਰਕਾਰ ਭਾਈਚਾਰਾ ਆ, ਉਹਦਾ ਧਿਆਨ ਦਾ ਬਹੁਤ ਬਹੁਤ ਸਵਾਗਤ ਹੈ। ਕਿਰਪਾ ਕਰਕੇ ਬੜੇ ਧਿਆਨ ਨਾਲ। ਸਾਥੀ ਰੌਕੀ ਜੀ, ਜ਼ਿਲ੍ਹੇ ਦੇ ਜਨਰਲ ਸਕੱਤਰ ਰੌਕੀ ਜੀ।
ਮੰਚ ਤੇ ਸੁਸ਼ੋਭਿਤ ਸਾਡੇ ਅੱਜ ਦੇ ਮੁੱਖ ਮਹਿਮਾਨ ਮਨਜੀਤ ਸਿੰਘ ਰਾਏ ਜੀ, ਜ਼ਿਲ੍ਹੇ ਦੇ ਪ੍ਰਧਾਨ ਹਰਮੇਸ਼ ਗੋਇਲ ਜੀ ਔਰ ਸੁਰਿੰਦਰ ਖੇੜਕੀ ਜੀ, ਸਾਡੇ ਮੰਡਲ ਦੇ ਪ੍ਰਧਾਨ ਜਤਿੰਦਰ ਜੀ। ਘੱਟ ਹੈ, ਇਸ ਲਈ ਗੱਲ ਸਿੱਧੀ ਸਿੱਧੇ ਮੁੱਦੇ ਤੇ ਆਨੇ ਆ। 11 ਸਾਲ ਬੇਮਿਸਾਲ ਇਸ ਲਈ ਕਹੇ ਜਾਂਦੇ ਨੇ ਕਿਉਂਕਿ ਦੇਸ਼ ਦੇ ਵਿੱਚ ਜੇ ਕੋਈ ਸ਼ਾਸਕ ਹੁੰਦਾ ਹੈ, ਚੰਗਾ ਸ਼ਾਸਕ ਉਸੇ ਨੂੰ ਕਿਹਾ ਜਾਂਦਾ ਹੈ ਜਿਹੜਾ ਆਪਣੀ ਪ੍ਰਜਾ, ਆਪਣੀ ਜਨਤਾ, ਆਪਣੇ ਲੋਕਾਂ ਦੇ ਹਰ ਇੱਕ ਹਿੱਤ ਬਾਰੇ ਜਾਣਦਾ ਹੋਵੇ। ਨਰਿੰਦਰ ਮੋਦੀ ਜੀ ਨੇ ਗਰੀਬੀ ਤੋਂ ਕੰਮ ਕਰਦੇ ਹੋਏ ਉੱਚ ਜੋ ਸਾਰੇ ਸਥਾਨਾਂ ਤੇ ਕੰਮ ਕੀਤਾ ਹੈ, ਚਾਹੇ ਉਹ ਗੁਜਰਾਤ ਦੇ ਸੀਐਮ ਰਹੇ ਨੇ, ਚਾਹੇ ਉਹ ਪੀਐਮ ਰਹੇ ਨੇ, ਉਹ ਜਨਤਾ ਦੇ ਹਰ ਇੱਕ ਦੁੱਖ ਦਰਦ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਔਰ ਜੀਵਨ ਦਰਿਆ ਨੂੰ ਚਲਾਉਣ ਵਾਸਤੇ ਜ਼ਿੰਦਗੀ ਦੇ ਵਿੱਚ ਤਿੰਨ ਚੀਜ਼ਾਂ ਜ਼ਰੂਰੀ ਨੇ: ਪੜ੍ਹਾਈ, ਦਵਾਈ, ਕਮਾਈ। ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਉਹ ਫੇਲ ਸੀ ਔਰ ਸਾਰੀ ਜਨਤਾ ਤਰਾਹੀਮਾਮ ਤਰਾਹੀਮਾਮ ਕਰਦੀ ਸੀ। ਸਮਝਦੇ ਹੋਏ, ਜ਼ਰੂਰਤਾਂ ਨੂੰ ਸਮਝਦੇ ਹੋਏ ਨਰਿੰਦਰ ਮੋਦੀ ਜੀ ਨੇ ਜਿੱਥੇ ਉਜਵਲ ਯੋਜਨਾ ਦੇ ਅਧੀਨ ਲੋਕਾਂ ਦੇ ਘਰ ਦੇ ਵਿੱਚ ਚੁੱਲ੍ਹੇ ਚਲਾਏ ਨੇ, ਉੱਥੇ ਲੋਕਾਂ ਇਹਦੇ ਕਾਰਨ ਪੰਜ ਨੌਜਵਾਨਾਂ ਨੂੰ ਲੋਨ ਦੇ ਕੇ ਉਹਨਾਂ ਨੂੰ ਆਪਣੇ ਉਦਯੋਗ ਚਲਾਉਣ ਵਾਸਤੇ ਵੀ ਕਿਹਾ ਗਿਆ। ਦੇਸ਼ ਦੇ ਵਿੱਚ ਆਪਾਂ ਦੋ ਚੀਜ਼ਾਂ ਹੋਰ ਦੇਖਦੇ ਹਾਂ, ਚੰਗਾ ਸ਼ਾਸਕ ਮੁਸੀਬਤ ਦੇ ਟਾਈਮ ਦੇ ਵਿੱਚ ਆਪਣੀ ਜਨਤਾ ਨੂੰ ਕਿਸ ਤਰ੍ਹਾਂ ਬਚਾਉਂਦਾ ਹੈ। ਆਪਣੇ ਦੇਸ਼ ਦੇ ਵਿੱਚ ਪਿਛਲੇ ਕੁਝ ਸਮੇਂ ਦੇ ਵਿੱਚ ਜੋ ਮੁੱਖ ਤੌਰ ਤੇ ਆਪਣੇ ਸਾਹਮਣੇ ਸਮਾਂ ਆਇਆ, ਚਾਹੇ ਉਹ ਕਰੋਨਾ ਦਾ ਸਮਾਂ ਸੀਗਾ, ਮੈਂ ਹੱਥ ਖੜੇ ਕਰਕੇ ਕਾਂਗਰਸੀਆਂ ਨੂੰ ਵੀ ਪੁੱਛਣਾ ਚਾਹੁੰਦਾ, ਆਪਣੇ ਦਿਲ ਤੇ ਹੱਥ ਰੱਖ ਕੇ ਦੱਸਣ ਕਿ ਕਾਂਗਰਸ ਦੇ ਟਾਈਮ ਦੇ ਵਿੱਚ ਇਹੋ ਜਿਹਾ ਕੋਈ ਵੀ ਇਹੋ ਜਿਹਾ ਲੀਡਰ ਹੈਗਾ ਜਿਹੜਾ ਕਰੋਨਾ ਦੇ ਸਮੇਂ ਦੇ ਵਿੱਚ ਆਪਣੀ ਜਨਤਾ ਨੂੰ ਬਚਾ ਸਕਦਾ ਹੈ?
ਲਾ ਸਕਿਆ ਔਰ ਇਮਾਨਦਾਰ ਸਰਕਾਰ ਦਿੱਤੀ ਹੈ, ਗਰੀਬ ਕਲਿਆਣ ਲੋਕਾਂ ਦੇ ਭਲੇ ਲਈ ਸਰਕਾਰ ਦਿੱਤੀ ਹੈ। ਔਰ ਤੁਸੀਂ ਦੇਖਿਆ ਆਪਣੇ ਦੇਸ਼ ਦੀ ਅਰਥ ਵਿਵਸਥਾ, ਉਸ ਵੇਲੇ ਸਰਦਾਰ ਮਨਮੋਹਨ ਸਿੰਘ ਜੀ ਜਿਹੜੇ ਅਰਥ ਸ਼ਾਸਤਰੀ ਸੀ, ਉਹਨਾਂ ਵੀ ਆਪਣੀ ਅਰਥ ਵਿਵਸਥਾ ਦਾ ਕੀ ਹਾਲ ਕੀਤਾ। ਆਪਣੇ ਦੇਸ਼ ਦਾ ਗਹਿਣਾ, ਜਦੋਂ ਘਰ ਕਮਜ਼ੋਰ ਹੋ ਜਾਏ, ਦੇਸ਼ ਕਮਜ਼ੋਰ ਹੋ ਜਾਵੇ, ਤਾਂ ਫਿਰ ਗਹਿਣਾ ਜਿਹੜਾ ਸਾਡਾ ਸੋਨਾ ਹੈ, ਉਹਨੂੰ ਗਹਿਣੇ ਰੱਖ ਕੇ ਪੈਸਾ ਲੈ ਕੇ ਆਏ। ਮੋਦੀ ਜੀ ਨੇ ਸਾਡੇ ਦੇਸ਼ ਦੀ ਅਰਥ ਵਿਵਸਥਾ ਨੂੰ, ਜਿਹੜੀ 10ਵੇਂ ਥਾਂ ਤੇ ਸੀ 2014 ਤੋਂ ਪਹਿਲਾਂ, ਉਹਨੂੰ ਚੌਥੇ ਥਾਂ ਤੇ ਲੈ ਕੇ ਆਏ। ਔਰ ਇੰਗਲੈਂਡ, ਜਿਹਨੂੰ ਆਪਾਂ ਯੂਨਾਈਟਿਡ ਕਿੰਗਡਮ ਕਹਿੰਦੇ ਆ, ਉਹਨੂੰ 247 ਸਾਲਾਂ ਤੋਂ ਬਾਅਦ ਜਿਹੜੇ ਪਛਾੜ ਕੇ, ਜਿਹੜੇ ਆਪਣੇ ਤੇ ਵੀ ਰਾਜ ਕਰਕੇ ਗਏ ਨੇ, ਚੌਥੇ ਥਾਂ ਤੇ ਇਸ ਵੇਲੇ ਭਾਰਤ ਜਿਹੜਾ ਅਰਥ ਵਿਵਸਥਾ ਦੇ ਵਿੱਚ ਪਹੁੰਚ ਗਿਆ ਹੈ। ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਨੇ ਇੱਕ ਚਿੱਠੀ ਲਿਖੀ ਸੀ ਯੂਨਾਈਟਿਡ ਨੇਸ਼ਨ 'ਚ, ਔਰ ਮੋਦੀ ਜੀ ਉਦੋਂ as a Chief Minister Gujarat ਕੀ ਕਿਹਾ ਸੀ ਕਿ ਪੀਐਮ ਸਾਹਿਬ, ਲਵ ਲੈਟਰ ਲਿਖਣਾ ਬੰਦ ਕਰ ਦਿਓ। ਔਰ ਉਹਨਾਂ ਨੇ, ਤੁਸੀਂ ਦੇਖਿਆ ਹੈ, ਉੜੀ ਜਾਂ ਇਸ ਤੋਂ ਪਹਿਲਾਂ ਜਿਹੜਾ ਵੀ ਉਹਨਾਂ ਨੇ ਅੱਤਵਾਦੀ ਗਤੀਵਿਧੀ ਕੀਤੀ ਹੈ, ਸਰਜੀਕਲ ਸਟ੍ਰਾਈਕ ਕੀਤਾ ਹੈ, ਬਾਲਾਕੋਟ ਸਟ੍ਰਾਈਕ ਕੀਤਾ ਹੈ, ਹੁਣ ਪਹਿਲਗਾਮ ਦੇ ਵਿੱਚ ਜੇ ਉਹਨਾਂ ਨੇ ਹਿੰਮਤ ਕੀਤੀ ਹੈ ਪਹਿਲਗਾਮ ਦੇ ਵਿੱਚ ਆ ਕੇ ਸਾਡੇ ਆਮ ਲੋਕਾਂ ਨੂੰ ਮਾਰਨ ਦੀ, ਉਹਨਾਂ ਦੀ ਸ਼ਹਾਦਤ ਕਰਨ ਦੀ ਹਿੰਮਤ ਕੀਤੀ ਹੈ, ਤਾਂ ਸੰਦੂਰ ਆਪਰੇਸ਼ਨ ਦੇ ਰਾਹੀਂ ਅੱਤਵਾਦੀਆਂ ਨੂੰ, ਉਹਨਾਂ ਦੇ ਨੌ ਟਿਕਾਣਿਆਂ ਨੂੰ ਜਿਹੜਾ ਢਹਿ ਢੇਰੀ ਕੀਤਾ, 11 ਉਹਨਾਂ ਦੇ ਹਵਾਈ ਅੱਡੇ, ਇੱਕ ਨੂਰ ਖਾਨ ਏਅਰ ਬੇਸ ਵੀ ਹੈ, ਜਿਹਦਾ ਆਊਟਲੈਟ, ਇਨਲੈਟ ਰਫੇਲ ਭੇਜ ਕੇ ਉਹ ਬੰਦ ਕਰ ਦਿੱਤਾ। ਔਰ ਕਹਿੰਦੇ ਜੀ ਇਹ ਤਾਂ ਪਰਮਾਣੂ ਜਿਹੜਾ ਉਹ ਲੀਕ ਹੋਣ ਲੱਗ ਗਿਆ, ਇਸ ਕਰਕੇ ਨੁਕਸਾਨ ਹੋਏਗਾ। ਦੁਹਾਈ ਪਾਈ ਉਹਨਾਂ ਮੋਦੀ ਜੀ ਅੱਗੇ ਕਿ ਰੱਬ ਦਾ ਵਾਸਤਾ ਹੈ, ਇਹ ਜਿਹੜੀ ਜੰਗ ਹੈ ਉਹ ਬੰਦ ਕਰ ਦਿਓ। ਪਾਕਿਸਤਾਨ ਨੂੰ ਮੇਕ ਇਨ ਇੰਡੀਆ ਦੇ ਰਾਹੀਂ, ਜਿਸ ਤਰ੍ਹਾਂ ਮੈਂ ਕਹਿਣਾ ਵੀ ਮੇਕ ਇਨ ਇੰਡੀਆ ਦੇ ਰਾਹੀਂ tested in Pakistan, trusted by the world, ਇਸ ਤਰ੍ਹਾਂ ਤਰੱਕੀ ਕੀਤੀ ਹੈ। ਮੇਰੇ ਵੀਰ ਨੇ ਇੱਕ ਗੱਲ ਕੀਤੀ ਸੀ, ਪੰਜਾਬ ਵਾਸਤੇ ਆਪਾਂ ਰੋਜ਼ਾਨਾ ਅਰਦਾਸ ਕਰਦੇ ਸੀ ਕਿ ਹੇ ਸੱਚੇ ਪਾਤਸ਼ਾਹ, ਸਾਨੂੰ ਵਿਛੜੇ ਗੁਰਧਾਮਾਂ ਤੋਂ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ਿਸ਼ ਕਰੋ। ਆਪਾਂ ਰੋਜ਼ਾਨਾ ਅਰਦਾਸ ਕਰਦੇ, ਸ਼ਾਮ ਨੂੰ ਜਦੋਂ ਵੀ ਅਰਦਾਸ ਕਰੀਦੀ ਸੀ। ਔਰ ਮੋਦੀ ਜੀ ਨੇ ਕਰਤਾਰਪੁਰ ਕੋਰੀਡੋਰ ਬਣਾ ਕੇ ਉਸ ਮੇਰੇ ਬਾਬੇ ਨਾਨਕ ਦੀ ਧਰਤੀ ਨੂੰ ਸਵੇਰੇ ਜਾਓ, ਸ਼ਾਮੀਂ ਆਓ, ਕਿਉਂਕਿ ਆਪਾਂ ਕਹਿੰਦੇ ਆ, ਸਾ ਧਰਤ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਜਾਏ, ਸੇ ਜੰਤ ਪਏ ਹਰਿਆਵਲੇ, ਜਿਨ੍ਹਾਂ ਮੇਰੇ ਸਤਿਗੁਰ ਦੇਖਿਆ ਜਾਏ। ਉਸ ਕਰਤਾਰਪੁਰ ਦੀ ਧਰਤੀ ਨੂੰ ਆਪਾਂ ਨਤਮਸਤਕ ਹੋ ਕੇ ਆਉਂਦੇ ਆ। ਘਰ ਘਰ ਪਹੁੰਚਾਓ, ਤੁਹਾਡੇ ਕੋਲ ਵੀ ਪੈਂਪਲੇਟ ਆ ਗਿਆ ਹੈ। ਹਰ ਵਰਗ ਤੇ ਕੰਮ ਕੀਤਾ ਹੈ। ਵਰਲਡ ਦੇ ਵਿੱਚ ਇਸ ਵੇਲੇ ਆ ਤੁਸੀਂ ਦੇਖਿਆ, ਜਦੋਂ ਯੂਕਰੇਨ ਤੇ ਰਸ਼ੀਆ ਦਾ ਯੁੱਧ ਚੱਲ ਰਿਹਾ ਸੀ, ਆਪਣੇ ਬੱਚਿਆਂ ਨੂੰ ਕੱਢ ਕੇ ਲਿਆਉਣਾ ਸੀ, ਦੋਨਾਂ ਰਾਸ਼ਟਰਪਤੀਆਂ ਨੂੰ, ਰਾਸ਼ਟਰਪਤੀ ਰੂਸ ਤੇ ਰਾਸ਼ਟਰਪਤੀ ਯੂਕਰੇਨ ਦੇ ਨੂੰ ਟੈਲੀਫੋਨ ਕਰਕੇ ਯੁੱਧ ਰੁਕਵਾਇਆ ਮੋਦੀ ਜੀ ਨੇ। ਔਰ ਉਹਨਾਂ ਕਿਹਾ ਕਿ ਜਿਹਦੇ ਹੱਥ ਵਿੱਚ ਝੰਡਾ ਹੋਵੇਗਾ, ਨੈਸ਼ਨਲ ਫਲੈਗ ਹੋਏਗਾ, ਜਿਸ ਗੱਡੀ ਤੇ ਹੋਏਗਾ, ਅਸੀਂ ਉਸ ਨੂੰ ਕੁਝ ਨਹੀਂ ਕਹਿੰਦੇ। ਕੋਰੀਡੋਰ ਮਿਲਿਆ ਔਰ ਪਾਕਿਸਤਾਨੀ ਜਿਹੜੇ ਸਾਨੂੰ ਰੋਜ਼ YouTube ਦੇ ਰਾਹੀਂ ਗਾਲਾਂ ਕੱਢਦੇ ਆ, ਉਹਨਾਂ ਵੀ ਸਾਡੇ ਦੇਸ਼ ਦਾ ਝੰਡਾ ਫੜ ਕੇ ਆਪਣੀ ਜਾਨ ਬਚਾ ਕੇ ਮੋਦੀ ਜੀ ਦੀ ਜੈ ਜੈਕਾਰ ਕਰਦੇ ਹੋਏ ਆਪਣੇ ਦੇਸ਼ ਵਾਪਸ ਆਏ।
ਸਤਿਕਾਰਯੋਗ ਮਨਜੀਤ ਸਿੰਘ ਰਾਏ ਜੀ, ਮੋਖਾ ਜੀ, ਜ਼ਿਲ੍ਹਾ ਪ੍ਰਧਾਨ ਹਰਮੇਸ਼ ਗੋਇਲ ਜੀ, ਹਲਕਾ ਇੰਚਾਰਜ ਸੁਰਿੰਦਰ ਖੇੜਕੀ ਜੀ, ਬਿੱਟੂ ਜੀ, ਨਰਾਇਣ ਜੀ, ਨਰਸੋਰ ਜੀ ਤੇ ਸਾਰੇ ਹੀ ਤਿੰਨੇ ਹਲਕਿਆਂ ਦੇ ਮੰਡਲ ਪ੍ਰਧਾਨ, ਤੁਸੀਂ ਸਾਰੇ ਸਮਾਣੇ ਆਏ। ਮੈਂ ਸਭ ਦਾ ਦਿਲ ਦੀ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਮੈਂ ਸਭ ਤੋਂ ਵੱਧ ਰਿਣੀ ਹਾਂ ਸਾਡੇ ਵਰਕਰ ਸਾਹਿਬਾਨ, ਜਿਨ੍ਹਾਂ ਨੇ ਫੋਨ ਕਰ ਕਰਕੇ ਸਭ ਨੂੰ ਸੱਦਾ ਦਿੱਤਾ ਤੇ ਇਸ ਅੱਜ ਦੇ ਆਯੋਜਨ ਨੂੰ ਬੜਾ ਸਫਲ ਬਣਾਇਆ। ਮੈਂ ਦਿਲ ਦੀ ਗਹਿਰਾਈਆਂ ਤੋਂ ਪ੍ਰੈਸ ਦਾ ਤੇ ਜਿਹੜੀ ਸੋਸ਼ਲ ਮੀਡੀਆ ਇੰਚਾਰਜ, ਇਹਨਾਂ ਦਾ ਵੀ ਦਿਲ ਦੀ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਮੈਂ ਸਵਾਗਤ ਕਰਦਾ ਹਾਂ ਇਸ ਪ੍ਰੀਮਿਸਿਸ ਦੇ ਓਨਰ ਹਰਦੀਪ ਜੀ ਦਾ, ਜਿਨ੍ਹਾਂ ਨੇ ਬੜਾ ਅੱਛਾ ਸਾਨੂੰ ਇਹ ਹਾਲ ਦਿੱਤਾ ਹੈ। ਮੈਂ ਸਾਰੇ ਵਰਕਰ ਸਾਹਿਬਾਨ, ਨਾਭੇ ਤੋਂ ਜਿੰਨੇ ਆਏ ਨੇ, ਸ਼ੁਤਰਾਣੇ ਤੋਂ ਜਿੰਨੇ ਵੀ ਵਰਕਰ ਸਾਹਿਬਾਨ, ਸਾਰੇ ਮੰਡਲ ਪ੍ਰਧਾਨ ਜਿੰਨੇ ਵੀ ਆਏ ਨੇ, ਉਹਨਾਂ ਦੇ ਨਾਲ ਜੋ ਵੀ ਸਭ ਤੋਂ ਰਿਸਪੈਕਟਡ ਸਾਡੇ ਵਰਕਰ ਨੇ, ਜੋ ਸਾਡੀ ਰੀੜ੍ਹ ਦੀ ਹੱਡੀ ਨੇ, ਜਿਨ੍ਹਾਂ ਨੇ। ਨਾਲੇ ਮੈਂ ਸ੍ਰੀ ਰਾਏ ਸਾਹਿਬ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਰਾਏ ਸਾਹਿਬ, ਤਕੜੇ ਹੋ ਜਾਓ, ਲੜਾਈ ਹਲੇ ਬਾਕੀ ਹੈ, ਲੜਾਈ ਹਲੇ ਖਤਮ ਨਹੀਂ ਹੋਈ। 27 ਚ ਤੁਹਾਡੀ ਬਹੁਤ ਜ਼ਿਆਦਾ ਜ਼ਰੂਰਤ ਪਏਗੀ। ਕੀ ਜੈ! ਭਾਰਤ ਮਾਤਾ ਕੀ ਜੈ! ਬੋਲੇ ਸੋ ਨਿਹਾਲ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ!
ਅੱਜ ਇਸ ਵਿਕਸਿਤ ਭਾਰਤ ਦਾ ਅੰਮ੍ਰਿਤਕਾਲ, ਸੇਵਾ, ਸੁਸ਼ਾਸਨ ਤੇ ਗਰੀਬ ਕਲਿਆਣ ਦੇ 11 ਸਾਲ ਵਿੱਚ ਦੇ ਬਾਰੇ ਮੈਂ ਅੱਜ ਆਇਆ ਔਰ ਅੱਜ ਇੱਥੇ ਪ੍ਰੋਫੈਸ਼ਨਲ ਮੀਟ ਹੈ। ਤੁਸੀਂ ਦੇਖਿਆ ਹੈ ਕਿ ਇਹ ਸਾਡੇ ਦੇਸ਼ ਨੂੰ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ 11 ਸਾਲਾਂ ਦੇ ਵਿੱਚ, ਜਿਹਨੂੰ ਕਿ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਜਾਏਗਾ, ਉਹਨਾਂ ਨੇ ਭਾਰਤ ਨੂੰ ਆਤਮ ਨਿਰਭਰ ਭਾਰਤ, ਵਿਕਸਿਤ ਭਾਰਤ, ਸਸ਼ਕਤ ਭਾਰਤ ਔਰ ਤੁਸੀਂ ਦੇਖਿਆ ਸੁਰੱਖਿਅਤ ਭਾਰਤ ਬਣਾਇਆ ਹੈ। 11 ਸਾਲਾਂ ਨੂੰ ਜਨ ਜਨ ਤੱਕ ਪਹੁੰਚਾਉਣ ਲਈ ਅੱਜ ਇਹ ਪ੍ਰੋਫੈਸ਼ਨਲ ਮੀਟ ਸੀ। ਇਸ ਕਰਕੇ ਅੱਜ ਮੈਂ ਆਇਆ ਔਰ ਇਹਨਾਂ ਸ਼ਬਦਾਂ ਦੇ ਨਾਲ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। 11 ਸਾਲ ਬੇਮਿਸਾਲ ਦੇ ਸੰਬੰਧ 'ਚ ਅੱਜ ਪ੍ਰੋਫੈਸ਼ਨਲ ਮੀਟਿੰਗ ਸਾਡੀ ਰੱਖੀ ਗਈ ਆ, ਜਿਹਦੇ ਵਿੱਚ ਐਡਵੋਕੇਟ, ਡਾਕਟਰ ਤੇ ਸਾਡੀ ਜਿਹੜੀ ਜ਼ਿਲ੍ਹੇ ਦੀ ਮੰਡਲਾਂ ਦੀ ਟੀਮ ਆ, ਉਹ ਸਾਰੀ ਇਕੱਠੀ ਹੋ ਕੇ 11 ਸਾਲ ਦੇ ਜਿਹੜੇ ਜਸ਼ਨ ਆ, ਅਸੀਂ ਵੀ ਕੀ ਕੀ ਕਰਿਆ ਪ੍ਰਧਾਨ ਮੰਤਰੀ ਨੇ, ਉਹਦੇ ਸੰਬੰਧ 'ਚ ਰੱਖੀ ਗਈ ਹੈ।
2014 ਤੋਂ ਲੈ ਕੇ 2025 ਤੱਕ 11 ਸਾਲ ਹੋ ਚੁੱਕੇ ਨੇ ਸਰਕਾਰ ਬਣੀ ਨੂੰ ਬੀਜੇਪੀ ਦੀ ਜਿਹੜੀ ਪੂਰੀ ਭਾਰਤ 'ਚ। ਜਿਹੜੇ ਕੰਮ ਸਾਡੇ ਪ੍ਰਧਾਨ ਮੰਤਰੀ ਨੇ ਕੀਤੇ ਨੇ, ਕਿਉਂਕਿ 2014 ਤੋਂ ਪਹਿਲਾਂ ਜੋ ਵੀ ਕੰਮ ਹੋਏ ਨੇ, 70 ਸਾਲ ਪਹਿਲਾਂ ਲਾਏ ਨੇ ਕਾਂਗਰਸ ਨੇ, ਕੰਮ ਗਿਣਾਏ ਨੇ ਪਰ ਕਦੇ ਕੀਤੇ ਨਹੀਂ। ਸਾਡੀ ਜਿਹੜੀ ਸਰਕਾਰ ਬਣੀ ਹੈ ਜਦੋਂ 2014 ਤੋਂ ਲੈ ਕੇ ਹੁਣ ਤੱਕ, ਮੇਰੇ ਖਿਆਲ 'ਚ ਵੀ ਸੈਂਕੜਿਆਂ 'ਚ ਅਸੀਂ ਕੰਮ ਗਿਣਾ ਸਕਦੇ ਹਾਂ। ਖਾਸ ਕਰਕੇ ਜਿਵੇਂ ਸਿੱਖਾਂ ਲਈ ਆ, ਕਿਸਾਨਾਂ ਲਈ ਆ, ਸਾਡੇ ਪੰਜਾਬ 'ਚ ਕਿਸਾਨੀ ਜ਼ਿਆਦੇ ਆ। ਕਿਸਾਨਾਂ ਲਈ ਸਭ ਤੋਂ ਪਹਿਲਾਂ ਤਾਂ ਜਿਹੜੀ ਸਾਡੀ ਜਿਹੜੀ ਹੁੰਦੀ ਸੀ, ਆੜ੍ਹਤੀਆਂ ਦੇ ਰਾਹੀਂ ਸਾਡੀ ਪੇਮੈਂਟ ਹੁੰਦੀ ਸੀ, ਉਹ ਡਿਜੀਟਲ ਕੀਤੀ ਆ। ਅੱਜ ਸਾਰੇ ਕਿਸਾਨਾਂ ਨੂੰ ਸਿੱਧੀ ਪੇਮੈਂਟ ਆ ਰਹੀ ਆ। ਸਭ ਤੋਂ ਵੱਡਾ ਫਾਇਦਾ ਇਹ ਹੋਇਆ ਕਿਸਾਨਾਂ ਨੂੰ। ਤੇ ਸਾਡੇ ਜਿਹੜੇ ਰੇਟ ਨੇ ਛਮਾਹੀ 'ਚ ਸਾਡੀ ਜਿਹੜੀ ਫਸਲ ਹੁੰਦੀ ਆ, ਕਦੇ ਕਣਕ ਹੁੰਦੀ ਆ, ਕਦੇ ਜੀਰੀ ਹੁੰਦੀ ਆ, 150-150 ਰੁਪਈਆ ਸਾਨੂੰ ਆਏ ਸਾਲ ਪੈ ਰਿਹਾ, ਛਮਾਹੀ 'ਚ ਪੈ ਰਿਹਾ ਸਾਨੂੰ, ਕਣਕ 'ਚ ਵੀ ਪੈਂਦਾ, ਜੀਰੀ 'ਚ ਪੈਂਦਾ, ਕਿਸਾਨ ਖੁਸ਼ਹਾਲ ਹੋਇਆ।
ਸਾਡੇ ਪ੍ਰਧਾਨ ਮੰਤਰੀ ਜੀ ਨੇ 11 ਸਾਲਾਂ ਦੇ ਵਿੱਚ ਦੇਸ਼ ਵਾਸਤੇ ਬਹੁਤ ਜ਼ਿਆਦਾ ਕੰਮ ਕੀਤਾ ਹੈ। ਉਹਦੇ ਸੰਬੰਧ 'ਚ ਉਹ ਕੰਮ ਗਿਣਾਉਣ ਵਾਸਤੇ, ਜਿਸ ਤਰ੍ਹਾਂ ਕਿ ਉਹਨਾਂ ਸਿੱਖ ਧਰਮ ਵਾਸਤੇ ਵੀ ਬਹੁਤ ਜ਼ਿਆਦਾ ਕੰਮ ਕੀਤੇ ਨੇ। ਉਹਨਾਂ ਨੇ ਸਿੱਖ ਧਰਮ ਦੇ ਹਰ ਇੱਕ ਜਿਹੜੇ ਫੰਕਸ਼ਨ ਸੀ, ਉਹਨਾਂ ਨੂੰ ਅਟੈਂਡ ਕਰਕੇ ਸਿੱਖਾਂ ਦੇ ਵਿੱਚ ਆਪਣੀ ਬਹੁਤ ਵੱਡੀ ਛਾਪ ਛੱਡੀ। ਗੋਬਿੰਦ ਸਿੰਘ ਦਾ ਜਿਹੜਾ ਜਨਮ ਦਿਨ ਪਟਨਾ ਸਾਹਿਬ 'ਚ ਮਨਾਇਆ, ਗੁਰੂ ਤੇਗ ਬਹਾਦਰ ਜੀ ਦਾ ਦਿੱਲੀ 'ਚ ਮਨਾਇਆ ਤੇ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਦਿਵਸ ਸੀ, ਉਹਨੂੰ ਬਾਲ ਦਿਵਸ ਦੇ ਰੂਪ ਦੇ ਵਿੱਚ ਦਿੱਤਾ ਤੇ ਲਾਂਘਾ ਜਿਹੜਾ ਕਰਤਾਰਪੁਰ ਦਾ ਖੋਲ੍ਹਿਆ ਮੋਦੀ ਜੀ ਨੇ। ਇਹ ਮੈਂ ਸਮਝਦਾ ਵੀ ਸਿੱਖਾਂ ਵਾਸਤੇ ਬਹੁਤ ਜ਼ਿਆਦਾ ਕੰਮ ਕੀਤਾ। ਔਰ ਮੈਂ ਉਜੈਨ ਜਾ ਕੇ ਵੀ ਆਇਆ, ਤਕਰੀਬਨ ਪਿੱਛੇ ਕੈਂਪ ਲਾ ਕੇ ਆਇਆ, ਮੇਰੇ ਸਕੂਲ ਦੇ ਬੱਚੇ ਗਏ ਸੀ ਤੇ ਬਾਏ ਰੋਡ ਹੀ ਆਏ। ਅਸੀਂ ਦੇਖਿਆ ਵੀ ਭਾਰਤ ਮਾਲਾ ਤੇ ਜਦੋਂ ਅਸੀਂ ਚੜ੍ਹੇ ਤੇ ਦਿੱਲੀ ਤੱਕ ਆਏ ਕਿ ਇੰਨਾ ਵਧੀਆ ਰੋਡ ਬਣੇ ਨੇ, 120 ਦੀ ਸਪੀਡ ਤੇ ਸਾਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਦਿੱਲੀ ਆ ਗਈ ਤੇ ਜਦੋਂ ਅਸੀਂ ਜੰਮੂ ਕਟਰਾ ਰੇਲ ਤੇ ਚੜ੍ਹੇ ਤੇ ਕਦੋਂ ਖਨੌਰੀ ਆ ਗਿਆ। ਇਸ ਕਰਕੇ ਜਿਹੜੀ ਭਾਰਤਮਾਲਾ ਦੇ ਵਿਸਤਾਰ ਕੀਤਾ ਹੈ, ਹੁਣ ਜਿਹੜਾ ਰੇਲਵੇ ਦਾ ਵਿਸਤਾਰ ਕੀਤਾ ਹੈ, ਹਰ ਪੱਖੋਂ ਤੋਂ ਉਹਨੇ ਬਹੁਤ ਵਿਕਾਸ ਕੀਤਾ ਹੈ ਤੇ ਔਰ ਹਰ ਵਰਗ ਨੂੰ, ਹਰ ਧਰਮ ਨੂੰ ਉਹ ਨਾਲ ਲੈ ਕੇ ਚੱਲੇ ਨੇ। ਇਸ ਕਰਕੇ ਅੱਜ ਜਿਹੜੇ ਇਹ ਸਾਰੀ ਮੀਟਿੰਗ ਸੀ, ਉਹ ਗਿਣਾਉਣ ਵਾਸਤੇ ਅਸੀਂ ਸਾਰੇ ਇਕੱਤਰ ਹੋਏ ਹਾਂ। ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ।
ਅੱਜ ਦਾ ਇਹ ਪ੍ਰੋਗਰਾਮ 11 ਸਾਲ ਬੇਮਿਸਾਲ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਜੀ, ਨਰਿੰਦਰ ਮੋਦੀ ਜੀ ਦੀ ਸਰਕਾਰ ਵੱਲੋਂ ਚਲਾਈਆਂ ਗਈਆਂ ਜਿਹੜੀਆਂ ਲੋਕਾਂ ਦੇ ਸਹੂਲਤਾਂ ਵਾਸਤੇ ਜੋ ਸਕੀਮਾਂ ਨੇ, ਉਹਨਾਂ ਵਾਸਤੇ ਜਾਣੂ ਕਰਾਉਣ ਵਾਸਤੇ ਉਰੇ ਇੱਕ ਕੈਂਪ ਲਗਾਇਆ ਗਿਆ, ਜਿਸ ਦੇ ਨਾਲ ਵਰਕਰਾਂ ਨੂੰ ਇਹ ਜਾਣੂ ਕਰਾਇਆ ਗਿਆ ਔਰ ਕਿਸ ਤਰ੍ਹਾਂ ਉਹ ਕੰਮ ਅੱਗੇ ਨੀਤੀਬੱਧ ਚੱਲਿਆ ਜਾਵੇ ਔਰ ਲੋਕਾਂ ਤੱਕ ਉਹ ਨੀਤੀਆਂ ਕਿਸ ਤਰ੍ਹਾਂ ਪਹੁੰਚਣ, ਉਹਨਾਂ ਦੇ ਆਯੁਸ਼ਮਾਨ ਕਾਰਡ ਬਣਾਏ ਜਾਣ ਸਾਰੇ ਬਜ਼ੁਰਗਾਂ ਦੇ। ਇਸੇ ਦੀ ਜੋ ਸਿੱਖਿਆ ਹੈ ਉਹ ਵਰਕਰਾਂ ਨੂੰ ਦਿੱਤੀ ਗਈ ਤਾਂ ਕਿ ਉਹ ਅੱਗੇ ਜਾ ਕੇ ਲੋਕਾਂ ਨੂੰ ਦੱਸ ਸਕਣ।
ਅੱਜ ਅਸੀਂ ਭਾਰਤੀ ਜਨਤਾ ਪਾਰਟੀ ਸਾਡੇ ਪਟਿਆਲਾ ਸਾਊਥ ਵੱਲੋਂ ਔਰ 11 ਸਾਲ ਬੇਮਿਸਾਲ ਮੋਦੀ ਜੀ ਦੇ ਅੱਜ ਅਸੀਂ ਉਰੇ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਸੰਮੇਲਨ ਕਰਾ ਰਹੇ ਹਾਂ, ਜਿਹਦੇ ਵਿੱਚ ਸਾਡੇ ਸਟੇਟ ਦੇ ਕਨਵੀਨਰ ਮਨਜੀਤ ਰਾਏ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਸਾਰੇ ਮੰਡਲਾਂ ਦੇ ਪ੍ਰਧਾਨ ਵੀ ਪਹੁੰਚੇ ਨੇ। ਮੋਦੀ ਜੀ ਦੇ ਜੋ ਕੰਮ ਨੇ, ਉਹਦੇ ਬਾਰੇ ਵਿਸਤਾਰ ਦੇ ਨਾਲ ਚਰਚਾ ਹੋ ਰਹੀ ਹੈ। ਮੈਂ ਇੱਕ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ, ਕਿਉਂਕਿ ਜਿਹੜਾ ਪ੍ਰੈਸ ਹੈ ਸਾਡੇ ਦੇਸ਼ ਦਾ ਇੱਕ ਚੌਥਾ ਥੰਮ੍ਹ ਹੈ, ਵੀ ਜਿਹੜੇ ਸਾਡੇ ਮੋਦੀ ਜੀ ਨੇ, ਦੇਸ਼ ਦੇ ਪ੍ਰਧਾਨ ਮੰਤਰੀ, ਹੋਰ ਸਾਰੀਆਂ ਸਾਡੇ ਚਾਹੇ ਕੋਈ ਕਿਸਾਨ ਨਿਧੀ ਹੈ, ਹੋਰ ਸਾਡੇ ਗਰੀਬ ਲੋਕ ਨੇ, ਚਾਹੇ ਆਯੁਸ਼ਮਾਨ ਕਾਰਡ ਹੈ, ਇੱਕ ਵਪਾਰੀਆਂ ਲਈ ਵੀ ਸਾਡੇ ਪੰਜਾਬ ਦੇ ਵਿੱਚ ਜਿਹੜੇ ਛੋਟੇ ਵਪਾਰੀ ਨੇ, ਉਹਨਾਂ ਲਈ ਵੀ ਕੋਈ ਨਾ ਕੋਈ ਸਹਾਇਤਾ ਜੋ ਵੀ ਹੈ, ਬਣਦੀ ਸਹਾਇਤਾ ਉਹਨਾਂ ਦੀ ਕੀਤੀ ਜਾਵੇ, ਕਿਉਂਕਿ ਜਿਹੜਾ ਸਾਡਾ ਛੋਟਾ ਵਪਾਰੀ ਹੈ, ਬੜਾ ਉਹ ਪਰੇਸ਼ਾਨ ਰਹਿੰਦਾ ਹੈ, ਕਿਉਂਕਿ ਉਹ ਸਵੇਰੇ 7 ਵਜੇ ਦੁਕਾਨ ਤੇ ਆ ਜਾਂਦਾ ਹੈ, ਰਾਤ ਨੂੰ 8 ਵਜੇ ਤੱਕ ਦੁਕਾਨ ਤੇ ਰਹਿੰਦਾ ਹੈ। 13 ਘੰਟੇ ਦੀ ਡਿਊਟੀ ਦੇ ਕੇ ਉਹਨੂੰ ਐ ਨਹੀਂ ਪਤਾ ਵੀ ਮੈਂ ਕੀ ਕਮਾ ਕੇ ਲੈ ਕੇ ਜਾਊਂਗਾ। ਮੈਂ ਇਹੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਮੋਦੀ ਜੀ ਸਾਡੇ ਛੋਟੇ ਵਪਾਰੀਆਂ ਲਈ ਵੀ ਸੋਚਣ। ਮੈਂ ਅੱਜ ਭਾਰਤੀ ਜਨਤਾ ਪਾਰਟੀ ਜੋ ਇਹ 11 ਸਾਲ ਬੇਮਿਸਾਲ ਦਾ ਪ੍ਰੋਗਰਾਮ ਕੀਤਾ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਸ੍ਰੀ ਰਾਮ।
ਮੋਦੀ ਜੀ ਦੇ ਜਿਹੜੇ 2014 ਤੋਂ ਲੈ ਕੇ ਹੁਣ ਤੱਕ 2025 ਦੇ ਵਿੱਚ 11 ਸਾਲ ਸਰਕਾਰ ਬਣੇ ਨੂੰ ਹੋ ਗਏ ਨੇ। ਇਹ 11 ਸਾਲਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਦੇਸ਼ ਦੇ ਵਿਕਾਸ ਲਈ ਜੋ ਜੋ ਉਪਲਬਧੀਆਂ ਕੀਤੀਆਂ ਗਈਆਂ ਨੇ, ਜੋ ਜੋ ਯੋਜਨਾਵਾਂ ਬਣਾਈਆਂ ਗਈਆਂ ਨੇ, ਉਹ ਯੋਜਨਾਵਾਂ ਦੇ ਮਹੱਤਵ ਦੇ ਵਿੱਚ ਜਿਹੜੀ ਇਹ ਪ੍ਰੋਫੈਸ਼ਨਲ ਮੀਟ ਅੱਜ ਰੱਖੀ ਗਈ ਹੈ ਤੇ ਮੋਦੀ ਜੀ ਦੀਆਂ ਜਿੰਨੀਆਂ ਵੀ ਗਤੀਵਿਧੀਆਂ, ਜਿੰਨੀਆਂ ਯੋਜਨਾਵਾਂ ਉਹਨਾਂ ਨੇ ਦੇਸ਼ ਦੇ ਹੱਕ ਦੇ ਲਈ ਕੀਤੀਆਂ ਨੇ, ਉਹ ਸਾਰੀਆਂ ਯੋਜਨਾਵਾਂ ਲਈ ਜਾਣੂ ਕਰਾਇਆ ਜਾ ਰਿਹਾ ਜੀ।
ਗਰੀਬ ਲੋਕਾਂ ਲਈ ਕੀ ਯੋਜਨਾਵਾਂ ਨੇ?
ਗਰੀਬ ਲੋਕਾਂ ਲਈ ਜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ 3 ਲੱਖ ਰੁਪਏ ਦਿੱਤਾ ਜਾ ਰਿਹਾ ਤਾਂ ਕਿ ਕੱਚੇ ਮਕਾਨਾਂ ਤੋਂ ਪੱਕੇ ਮਕਾਨ ਬਣਾਏ ਜਾਣ। 5 ਲੱਖ ਤੱਕ ਦਾ ਜਿਹੜਾ ਮੈਡੀਕਲ ਸਹਾਇਤਾ ਦਿੱਤੀ ਜਾ ਰਹੀ ਹੈ ਤੇ ਨਾਲ ਜਨ ਔਸ਼ਧੀ ਜਿਹੜੀ ਮਦਦ, ਜਿਹੜੀ ਜਨ ਔਸ਼ਧੀ ਕੇਂਦਰ ਖੁੱਲ੍ਹੇ ਹੋਏ ਨੇ, ਉੱਥੇ ਜਿਹੜਾ 200, 250 ਦਾ ਪੱਤਾ ਜਿਹੜਾ ਪ੍ਰਾਈਵੇਟ ਲੈਂਦੇ ਹੁੰਦੇ ਸੀ ਪ੍ਰਾਈਵੇਟ ਕੰਪਨੀਆਂ ਦਾ, ਅੱਜ ਉਹ ਜਿਹੜਾ 10-10, 20-20 ਰੁਪਏ 'ਚ ਦਵਾਈਆਂ ਜੋ ਮੁਹੱਈਆ ਹੋਈਆਂ ਨੇ।
ਜਿਹੜੀ ਲੁਧਿਆਣਾ ਜਿਮਨੀ ਚੋਣ ਹੋ ਰਹੀ ਹੈ ਜੀ, ਉਹਦੇ ਵਿੱਚ ਤੁਸੀਂ ਬੀਜੇਪੀ ਨੂੰ ਕਿਸ ਤਰ੍ਹਾਂ ਵੇਖ ਰਹੇ ਹੋ?
ਜੀ, ਉੱਥੇ ਜਿਹੜੀ ਲੋਕਾਂ ਦੀ, ਮੈਂ ਖੁਦ ਉੱਥੇ ਸਾਰੀ ਟੀਮ ਮੰਡਲ ਪ੍ਰਧਾਨ ਵਿਨੋਦ ਸਿੰਗਲਾ ਜੀ ਦੇ ਅੰਡਰ ਅਸੀਂ ਸਾਰੀ ਟੀਮ ਉੱਥੇ ਗਏ ਸੀਗੇ ਤੇ ਉੱਥੇ ਲੋਕਾਂ ਦੀ ਇੱਕੋ ਆਵਾਜ਼ ਹੈ ਕਿ ਬਦਲਾਅ ਤੋਂ ਤਾਂ ਅਸੀਂ ਪਰੇਸ਼ਾਨ ਹੋ ਗਏ, ਹੁਣ ਸੈਂਟਰ ਵਾਲੀ ਸਰਕਾਰ ਦਾ ਬੰਦਾ ਇੱਥੇ ਲੈ ਕੇ ਆਉਣਾ ਤਾਂ ਕਿ ਸਾਡੇ ਲੁਧਿਆਣਾ ਪੱਛਮੀ ਦੀ ਜਿਹੜੀ ਤਰੱਕੀ ਹੋ ਸਕੇ।
ਅੱਜ ਸੰਕਲਪ ਤੋਂ ਸਿੱਧੀ ਵੱਲ ਮੋਦੀ ਜੀ ਦੇ 11 ਸਾਲ ਪੂਰੇ ਹੋਣ ਤੇ ਸਾਡੇ ਸੈਂਟਰ ਵੱਲੋਂ ਇੱਕ ਆਈ ਹੋਈ ਆਪਣਾ ਪ੍ਰੋਫੈਸ਼ਨਲ ਮੀਟ ਰੱਖੀ ਗਈ ਹੈ, ਜਿਸ ਦੇ ਵਿੱਚ ਐਡਵੋਕੇਟ, ਟੀਚਰ ਤੇ ਅਨੇਕਾਂ ਹੀ ਜੋ ਮੁਲਾਜ਼ਮ ਨੇ, ਪ੍ਰੋਫੈਸ਼ਨਲ ਨੇ, ਕੋਈ ਵਪਾਰੀ ਨੇ, ਉਹਨਾਂ ਦੀ ਅੱਜ ਮੀਟਿੰਗ ਰੱਖੀ ਗਈ ਹੈ, ਜਿਸ ਦੇ ਵਿੱਚ ਸਾਡੇ ਮੁੱਖ ਮਹਿਮਾਨ ਨੇ ਮਨਜੀਤ ਸਿੰਘ ਰਾਏ ਜੀ ਤੇ ਇਹ ਸਾਡੇ ਸਮਾਣਾ ਮੰਡਲ ਦੇ ਵਿੱਚ ਜਤਿੰਦਰ ਸ਼ਰਮਾ ਜੀ ਦੀ ਅਗਵਾਈ 'ਚ ਤੇ ਸੁਰਿੰਦਰ ਸਿੰਘ ਖੇੜਕੀ ਜੀ ਦੀ ਅਗਵਾਈ ਦੇ ਵਿੱਚ ਹੋ ਰਿਹਾ ਹੈ। ਤੇ ਅਸੀਂ ਲੋਕਾਂ ਤੱਕ ਇਹ ਚੀਜ਼ ਪਹੁੰਚਾ ਸਕੀਏ, ਇਹ ਮੀਟਿੰਗ ਤਾਂ ਰੱਖੀ ਗਈ ਹੈ ਕਿ ਮੋਦੀ ਜੀ ਨੇ 11 ਸਾਲ ਦੇ ਵਿੱਚ ਕੀ ਕੀ ਉਪਲਬਧੀਆਂ ਨੇ, ਉਹ ਲੋਕਾਂ ਤੱਕ ਪਹੁੰਚਾਈਆਂ ਨੇ।
ਇਹ ਜਿਹੜੇ ਮੋਦੀ ਸਰਕਾਰ ਜੀ ਨੇ 11 ਸਾਲ ਦੇ ਵਿੱਚ ਜਿਹੜੇ ਕੰਮ ਕੀਤੇ ਨੇ, ਜਿਵੇਂ ਕਿਸਾਨ ਨਿਧੀ ਯੋਜਨਾ ਤੇ ਜੋ ਸਿੱਧੇ ਖਾਤਿਆਂ ਵਿੱਚ ਪੈਸੇ ਪਹਿਲਾਂ ਮਤਲਬ ਥੱਲੇ ਆ ਕੇ ਜਾਂਦੇ ਤੇ, ਤੇ ਹੁਣ ਸਿੱਧੇ ਖਾਤਿਆਂ ਵਿੱਚ ਪੈਸੇ ਪੈ ਰਹੇ ਨੇ, ਇਹਨਾਂ ਬਾਰੇ ਚਾਨਣਾ, ਤੇ ਜੋ ਵੀ ਕਿਸਾਨਾਂ ਦੇ ਆਪਣੇ ਫਸਲਾਂ ਦੇ ਪੈਸੇ ਹੋ ਗਏ ਸਿੱਧੇ ਖਾਤਿਆਂ ਵਿੱਚ, ਪਹਿਲਾਂ ਆੜ੍ਹਤੀ ਰਾਹੀਂ ਜਾਂਦੇ ਤੇ, ਇਹ ਜੋ ਵੀ ਮੋਦੀ ਨੇ ਕੰਮ ਕੀਤੇ ਨੇ, ਸਾਰੇ ਦੱਸਣ ਵਾਸਤੇ, ਜਨਤਾ ਦੇ ਵਿੱਚ ਪਹੁੰਚਾਉਣ ਵਾਸਤੇ ਕਾਨਫਰੰਸ ਰੱਖੀ ਹੈ।
ਜੋ ਅੱਜ ਸੰਕਲਪ ਤੋਂ ਸਿੱਧੀ ਵੱਲ ਮੋਦੀ ਜੀ ਦੀਆਂ ਨੀਤੀਆਂ ਨੇ, ਅੱਜ ਉਸ ਦੇ ਵਿਸ਼ੇ ਦੇ ਵਿੱਚ ਸਮਾਣਾ ਦੇ ਵਿੱਚ ਸਾਡੇ ਮੰਡਲ ਪ੍ਰਧਾਨ
ਔਰ ਜੀ ਔਰ ਮੇਰੇ ਕਿਸਾਨ ਮੋਰਚੇ ਦੇ ਸਾਥੀ ਜੋ ਦਿਨ ਰਾਤ ਮੇਰੇ ਨਾਲ ਚੱਲ ਕੇ, ਸਰਦੂਲ ਸਿੰਘ ਜੀ ਸੰਧੂ, ਗਿਆਨ ਸਿੰਘ ਜੀ ਧਾਲੀਵਾਲ ਔਰ ਜੋ ਪਾਰਟੀ ਦੇ ਵਿੱਚ ਡਿਸਿਪਲਨ ਹੈ, ਇੱਕ ਸਿਸਟਮ ਹੈ, ਮੰਨਣਾ ਪੈਂਦਾ। ਕਾਂਗਰਸ ਦੇ ਵਿੱਚ ਨਹੀਂ ਹੈਗਾ, ਝਾੜੂ ਵਾਲੇ ਚ ਵੀ ਨਹੀਂ ਹੈਗਾ, ਅਕਾਲੀ ਵਾਲਿਆਂ ਦਾ ਰੌਲਾ ਹੀ ਪਿਆ ਰਹਿੰਦਾ ਹਮੇਸ਼ਾ ਹਮੇਸ਼ਾ ਇਸ ਤੋਂ। ਸੋ ਇਸ ਚੀਜ਼ ਦੀਆਂ ਜਿਹੜੀਆਂ ਚੰਗੀਆਂ